ਪਦ ਪੰਕਜ ਬੰਦਨ, ਸਿਮਰੋ ਅੰਗਦ ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਸ੍ਰੀ ਹਰਿ ਗੋਬਿੰਦ ਸੁਭ ਸੁਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਵੋ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਸਤਿਗੁਰ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਧਰੋ ਤਰਾਪਾ ਪੁੰਨ ਪੁੰਨ ਸੀਸਾ, ਵਾਹਿਗੁਰੂ ਪੁੰਨ ਪੁੰਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਨ ਸੋਏ। ਸ੍ਰੀ ਨਾਨਕ ਪਰਸੋਤਮੰ ਪਰਮ ਪਰਾਵਰਨਾਥ। ਯੁਗਲ ਚਰਨ ਮਮ ਬੰਦਨਾ। ਧਰ ਪਰ ਧਰ ਕਰ ਮਾਤ, ਜਿਸ ਮਹਿ ਅੰਮ੍ਰਿਤ ਗਿਆਨ ਹੈ। ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ ਬੰਦਹੁ ਕਰ ਅਨੁਰਾਗ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਬਿਜੋਗ। ਦਾਸ ਗੋਬਿੰਦ ਫਤਿਹ ਖਾਲਸਾ। ਦਰਸ ਪਰਸ ਮਿਟ ਹੈ ਸੋ, ਆਤਮ ਰਸ ਜੋ ਜਾਣਹੀ ਸੋ ਹੈ ਖਾਲਸ ਦੇਵ। ਬ੍ਰਹਮੈ ਮੋਹ ਮੈਂ ਦਾਸ ਮੈਂ, ਰੰਚਕ ਨਾਹਿਨ ਭੇਵ। ਮੂੰਹ ਉਚਰੈ ਸ਼ਾਸਤਰ ਖਟ, ਇੰਗ ਗਿਰਨ ਝੜ ਜਾਏ। ਅੰਧ ਲਖੈ ਬਦਰੂ ਸੁਨੈ, ਜੋ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ, ਜੀ ਆਪ ਲੇਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ, ਜੀ ਆਪ ਲੇਹੋ ਤੁਮ ਕਥਾ ਸੁਧਾਰੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਦਰੀ ਸਦਨ ਗਏ ਕਮਲ ਬਦਨ ਪੁਨ, ਬੰਦਨ ਕਦਨ ਜਾ ਕੇ ਨਾਮ ਲੇਤ ਹੋਤ ਹੈ। ਸਾਦਰ ਸਨੇਹ ਕਰ ਮਿਲ ਕੇ ਬਿਸਾਏ ਗੇਹ, ਕੁਸ਼ਲ ਪ੍ਰਸ਼ਨ ਬੂਝ ਆਨੰਦ ਉਦੋਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਦਸ ਪਾਤਸ਼ਾਹੀਆਂ ਦੀ ਜਾਗਦੀ ਜੋਤ ਸਾਹਿਬ ਇਕਬਾਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਸਜੇ ਹੋਏ ਪਾਵਨ ਦਰਬਾਰਾਂ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਦੇ ਇਸ ਪਾਵਨ ਮੁਕਾਮ ਤੇ ਪਹੁੰਚੇ ਗੁਰੂ ਪਿਆਰੇ ਖਾਲਸਾ ਜੀ, ਵੱਡੇ ਭਾਗ ਨੇ ਜੋ ਮਿਲੇ ਮਨੁੱਖਾ ਜੀਵਨ ਨੂੰ ਗੁਰੂ ਚਰਨਾਂ ਦੇ ਵਿੱਚ ਆ ਕਰਕੇ ਮਿਲੇ ਸਵਾਸਾਂ ਨੂੰ ਸਫਲ ਕਰ ਰਹੇ ਹੋ, ਜੀਵਨ ਸਫਲ ਬਣਾ ਰਹੇ ਹੋ। ਸੰਧਿਆ ਵੇਲੇ ਦੇ ਦੀਵਾਨਾਂ ਅੰਦਰ ਹਰ ਰੋਜ਼ ਪਾਵਨ ਅਸਥਾਨ ਤੇ ਆਪ ਸਰਬੱਤ ਗੁਰੂ ਪਿਆਰੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪਾਵਨ ਜੀਵਨ ਇਤਿਹਾਸ ਸਰਵਣ ਕਰ ਰਹੇ। ਪਿਛਲੇ ਪ੍ਰਕਰਨ ਅੰਦਰ ਆਪ ਜੀਆਂ ਨੇ ਸਰਵਣ ਕੀਤਾ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੀ ਵੱਡੀ ਭੈਣ ਹੈ ਬੇਬੇ ਨਾਨਕੀ, ਤੇ ਬੇਬੇ ਨਾਨਕੀ ਜੀ ਦਾ ਵਿਵਾਹ ਹੋਇਆ ਹੈ ਜੈ ਰਾਮ ਜੀ ਸੁਲਤਾਨਪੁਰ ਦੇ ਰਹਿਣ ਵਾਲੇ ਨੇ। ਤਿਨਾਂ ਦੀ ਬਰਾਤ ਆਈ ਹੈ, ਬਰਾਤ ਨੂੰ ਢੁਕਾ ਹੋਇਆ, ਕਹਿੰਦੇ ਫੇਰੇ ਹੋਏ, ਪੰਡਤਾਂ ਨੂੰ ਦਾਨ ਦਿੱਤਾ ਗਿਆ, ਵਿਵਾਹ ਦੀਆਂ ਖੁਸ਼ੀਆਂ ਮਨਾਈਆਂ ਗਈਆਂ। ਬਹੁਤ ਬਾਬੇ ਮਹਿਤਾ ਕਾਲੂ ਨੇ ਦਾਜ ਦਿੱਤਾ ਹੈ, ਦਹੇਜ ਦਿੱਤਾ ਹੈ ਬੇਬੇ ਨਾਨਕੀ।
ਵਿਵਾਹ ਕਰ ਜੈ ਰਾਮ ਜੀ ਬਰਾਤ ਸਹਿਤ ਵਾਪਸ ਸੁਲਤਾਨਪੁਰ ਚਲੇ ਗਏ, ਬੇਬੇ ਜੀ ਦਾ ਡੋਲਾ ਲੈ। ਇਧਰ ਹੁਣ ਪਿੱਛੇ ਦੀ ਜਿਹੜੀ ਖੇਡ ਹੈ ਕਿ ਪਿਤਾ ਜੀਆਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਆਖਣਾ ਕੀਤਾ ਕਿ ਹੁਣ ਤੁਸੀਂ ਇੰਜ ਕਰੋ ਬਈ ਬੇਬੇ ਨਾਨਕੀ ਨੂੰ ਲੈ ਕੇ ਆਉਣਾ ਹੈ, ਪਹਿਲੀ ਵਾਰ ਸਹੁਰੇ ਘਰ ਜਾਣਾ ਹੈ ਲੈਣ ਵਾਸਤੇ, ਤੇ ਮਹਾਰਾਜ ਨੇ ਮਨਾ ਕਰ ਦਿੱਤਾ, ਨਾ ਕਰ ਦਿੱਤਾ। ਪਰੰਤੂ ਰਾਏ ਬੁਲਾਰ ਦੇ ਕੋਲ ਜਦੋਂ ਪਿਤਾ ਜੀ ਇਹ ਬਚਨ ਲੈ ਕੇ ਪਹੁੰਚੇ, ਰਾਏ ਬੁਲਾਰ ਨੇ ਸਤਿਗੁਰਾਂ ਨੂੰ ਬੁਲਾਉਣਾ ਕੀਤਾ ਤੇ ਆਖਿਆ ਬਈ ਹੁਣ ਪਹਿਲਾ ਇਹ ਤੁਹਾਡਾ ਫਰਜ਼ ਬਣਦਾ ਹੈ ਜਾਣਾ ਕਿ ਜਾ ਕਰਕੇ ਆਪਣੀ ਭੈਣ ਬੇਬੇ ਨਾਨਕੀ ਨੂੰ ਲੈ ਕਰਕੇ ਆਵੋ ਸਹੁਰੇ ਘਰੋਂ, ਤੇ ਫੇਰ ਜਿਵੇਂ ਤੁਹਾਡਾ ਜੀ ਕਰੇ, ਜੇ ਮੈਂ ਅਸੀਂ ਤੇ ਇਹ ਕਹਿੰਦੇ ਆ, ਰਾਏ ਬੁਲਾਰ ਕਹਿੰਦਾ ਵੀ ਤੁਸੀਂ ਵੀ ਉੱਥੇ ਹੀ ਜਾ ਕੇ ਤੇ ਬੇਬੇ ਨਾਨਕੀ ਜੀ ਦੇ ਕੋਲ ਹੀ ਰਹਿ ਜਾਓ, ਇਹ ਮੈਂ ਤਾਂ ਕਾਲੂ ਦਾ ਰੋਜ਼ ਰੋਜ਼ ਦਾ ਝਗੜਾ ਹੀ ਨਿਬੜ ਜਾਵੇਗਾ। ਨਾਲੇ ਤੇ ਰਾਏ ਬੁਲਾਰ ਅੱਖਾਂ ਭਰ ਆਇਆ, ਨਾਲੇ ਸਮਝਾਉਂਦਾ ਹੈ ਸਤਿਗੁਰਾਂ ਨੂੰ, ਤੇ ਮਹਾਰਾਜ ਉਸ ਵੇਲੇ ਜਾਣ ਵਾਸਤੇ ਤਿਆਰ ਹੋ ਗਏ। ਭਾਈ ਬਾਲਾ ਕਹਿੰਦਾ ਮੈਨੂੰ ਬੁਲਾਇਆ, ਮਹਾਰਾਜ ਘਰ ਵਾਪਸ ਪਹੁੰਚੇ। ਬੇਬੇ ਜੀਆਂ ਦੇ ਕੋਲ ਜਾਣ ਵਾਸਤੇ ਜੋ ਸੋਚ ਸਮਾਨ ਲੈ ਕਰਕੇ ਜਾਣਾ ਹੈ, ਪਹਿਲੀ ਵਾਰ ਜਾਣਾ, ਤੇ ਉਹ ਲਿਆ ਘਰ ਤੋਂ ਚੱਲ ਪਏ। ਰਸਤੇ ਦਾ ਬਹੁਤ ਹੀ ਮਨ ਨੂੰ ਮੋਹਣ ਵਾਲਾ ਨਜ਼ਾਰਾ, ਤਰ੍ਹਾਂ ਤਰ੍ਹਾਂ ਦੇ ਪੰਛੀ ਹਨ ਜਿਹੜੇ ਚਹਿਕ ਚਹਾਕ ਰਹੇ, ਬੜਾ ਸੋਹਣਾ ਵਾਤਾਵਰਣ ਹੈ, ਬੜਾ ਸੋਹਣਾ ਮਾਹੌਲ ਹੈ। ਇਸ ਰਸਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਤੁਰਦੇ ਤੁਰਦੇ ਤੇ ਬੇਬੇ ਨਾਨਕੀ ਦੇ ਘਰ ਸੁਲਤਾਨਪੁਰ ਲੋਧੀ ਪਹੁੰਚੇ ਹਨ। ਆਓ ਜੀ, ਭੈਣ ਆਪਣੇ ਭਰਾ ਨੂੰ ਕਿਵੇਂ ਜੀਓ ਆਇਆਂ ਕਹਿੰਦੀ, ਕਿਵੇਂ ਮਿਲਦੀ ਹੈ ਤੇ ਕੀ ਕੀ ਬਾਤਾਂ ਹੁੰਦੀਆਂ ਨੇ, ਸਰਵਣ ਕਰੀਏ ਇਤਿਹਾਸ ਸਤਿਗੁਰਾਂ ਦਾ। ਚਿੱਤ ਬਿਰਤੀਆਂ ਨੂੰ ਇਕਾਗਰ ਕਰੋ, ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰੋ। ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸੋਦਰੀ ਸਦਨ ਗਾਏ ਕਮਲ ਬਦਨ ਪੁਨ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਆਪਣੀ ਭੈਣ ਬੇਬੇ ਨਾਨਕੀ ਦੇ ਘਰ ਪਹੁੰਚੇ ਹਨ, ਸੋਹਣੇ ਕਮਲ ਵਰਗੇ ਮੁਖ ਵਾਲੇ,
ਬੰਦਨ ਕਦਨ ਜਾ ਕੇ ਨਾਮ ਲੇਤ ਹੋਤ ਹੈ।
ਜਿਨ੍ਹਾਂ ਦੇ ਨਾਮ ਲਿਆ ਜਦੋਂ ਘਰ ਬੈਠ ਧਿਆਨ ਗੁਰੂ ਚਰਨਾਂ ਦੇ ਵਿੱਚ ਟਿਕਾ ਤੇ ਆਖੀਏ ਨਾ ਧੰਨ ਗੁਰੂ ਨਾਨਕ, ਤੇ ਭਾਈ ਸਾਰੇ ਬੰਧਨ ਟੁੱਟ ਜਾਂਦੇ। ਐਸੇ ਪਾਤਸ਼ਾਹ ਨੇ ਗੁਰੂ ਨਾਨਕ ਸਾਹਿਬ ਜੀ।
ਸਾਦਰ ਸਨੇਹ ਕਰ ਮਿਲ ਕੇ ਬਸਾਏ ਗੇਹ।
ਤੇ ਬੜਾ ਪ੍ਰੇਮ ਕੀਤਾ ਹੈ ਬੇਬੇ ਨਾਨਕੀ ਨੇ, ਮੇਰਾ ਵੀਰ ਆਇਆ। ਮਹਾਰਾਜ ਛੋਟੇ ਨੇ ਬੇਬੇ ਨਾਨਕੀ ਜੀ, ਬੜਾ ਸਨੇਹ ਕੀਤਾ ਹੈ, ਗਲਵੱਕੜੀ ਵਿੱਚ ਲੈ ਕਰਕੇ ਭਰਾ ਨੂੰ ਬੇਬੇ ਜੀ ਮਿਲੇ ਕਟਾਇਆ ਹੈ।
ਕੁਸ਼ਲ ਪ੍ਰਸ਼ਨ ਬੂਝ ਆਨੰਦ ਉਦੋਦ ਹੈ।
ਤੇ ਕਹਿੰਦੇ ਉਸ ਵੇਲੇ ਫਿਰ ਬੇਬੇ ਜੀ ਨੇ ਪੁੱਛਣਾ ਕੀਤਾ ਬਈ ਪਰਿਵਾਰ ਦਾ, ਮਾਤਾ ਪਿਤਾ ਜੀ ਦਾ ਕੀ ਹਾਲ, ਰਾਏ ਬੁਲਾਰ ਦਾ ਕੀ ਹਾਲ ਹੈ, ਸਾਰਿਆਂ ਦਾ ਉਸ ਵੇਲੇ ਬੇਬੇ ਜੀ ਨੇ ਹਾਲ ਚਾਲ ਪੁੱਛਣਾ ਕੀਤਾ।
ਏਕ ਦਿਨ ਰਹੇ ਬਿਦਾ ਲੇਨ ਹਿਤ ਬੈਨ ਕਹੇ।
ਇੱਕ ਰਾਤ ਮਹਾਰਾਜ ਰਹੇ ਬੇਬੇ ਜੀ ਦੇ ਘਰ, ਤੇ ਅਗਲਾ ਜਦੋਂ ਦਿਨ ਹੋਇਆ ਤੇ ਸਤਿਗੁਰਾਂ ਨੇ ਆਖਿਆ ਵੀ ਭਾਈ ਚੰਗਾ ਹੁਣ ਸਾਨੂੰ ਵਿਦਿਆ ਕਰੋ, ਅਸੀਂ ਹੁਣ ਜਾਣਾ ਹੈ।
ਸੁਨ ਕੇ ਜੈਰਾਮ ਸਨਮਾਨ ਰੂਪ ਜੋਤ ਹੈ।
ਤੇ ਭਾਈ ਉਸ ਵੇਲੇ ਜਦੋਂ ਮਹਾਰਾਜ ਨੇ ਜਾਣ ਦੀ ਇੱਛਾ ਪ੍ਰਗਟ ਕੀਤੀ ਅਗਲੇ ਦਿਨ, ਕਿਉਂਕਿ ਜਿਵੇਂ ਮਾਤਾ ਪਿਤਾ ਨੇ ਕਹਿ ਕੇ ਭੇਜਿਆ ਸੀ ਵੀ ਭੈਣ ਨੂੰ ਲੈਣ ਜਾਣਾ, ਲੈ ਕੇ ਆਉਣਾ, ਤੇ ਅਗਲੇ ਦਿਨ ਜਦੋਂ ਤਿਆਰ ਹੋਏ ਚੱਲਣ ਵਾਸਤੇ, ਭਾਈਆ ਜੈ ਰਾਮ ਜੀ ਸਤਿਗੁਰਾਂ ਦਾ ਅਤੀ ਸਨੇਹ ਕਰਦੇ, ਜਿਨ੍ਹਾਂ ਨੂੰ ਪਰਮੇਸ਼ਰ ਦੀ ਜੋਤ ਰੂਪ ਜਾਣਦੇ ਹਨ।
ਮੇਰੇ ਧਾਮ ਰਹੋ ਸੇਵਾ ਕਰੋ ਜੋ ਕਹੋ ਤੁਮ।
ਮਹਾਰਾਜ ਜੀ ਆਪ ਜੀ ਕਿਰਪਾ ਕਰੋ, ਮੇਰੇ ਘਰ ਹੀ ਰਹਿ ਜਾਓ, ਜੋ ਆਪ ਜੀ ਕਹੋਗੇ ਮੈਂ ਉਹੀ ਸੇਵਾ ਕਰਾਂਗਾ।
ਸੰਤ ਰੂਪ ਦੇਖੇ ਤੇ ਕਲੁਖ ਦੁਖ ਖੋਤ ਹੈ।
ਪਾਤਸ਼ਾਹ ਜੀ ਆਪ ਜੀਆਂ ਦਾ ਸੋਹਣਾ ਸੰਤਾਂ ਵਰਗਾ ਸਰੂਪ ਵੇਖ ਕੇ ਭਿਆਨਕ ਤੋਂ ਭਿਆਨਕ ਪਾਪ ਮਿਟ ਜਾਂਦੇ, ਨਾਸ ਹੋ ਜਾਂਦੇ।
ਪਰਮਾਨੰਦ ਜਨਕ ਜੈਰਾਮ ਕੋ ਬਖਾਨੇ ਬੈਨ।
ਤੇ ਜਦੋਂ ਇਹ ਬਚਨ ਭਾਈਆ ਜੈ ਰਾਮ ਜੀ ਬੇਬੇ ਨਾਨਕੀ ਦੇ ਪਤੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿ ਰਹੇ ਸਨ, ਮਹਾਰਾਜ ਨੇ ਕਿਹਾ ਨਾ ਵੀ ਮੈਂ ਹੁਣ ਜਾਣਾ ਹੈ, ਅਸੀਂ ਸਾਨੂੰ ਦਿਓ ਵਿਦਿਆ, ਆਗਿਆ ਦਿਓ, ਅਸੀਂ ਜਾਈਏ, ਵਿਦਾ ਕਰੋ। ਤੇ ਜਦੋਂ ਵਿਦਿਆ ਹੋਣ ਵਾਸਤੇ ਮਹਾਰਾਜ ਜੀਆਂ ਨੇ ਆਖਣਾ ਕੀਤਾ ਤੇ ਉਸ ਵੇਲੇ ਕੋਲੋਂ ਬੇਬੇ ਨਾਨਕੀ ਜੀ ਦੇ ਸਹੁਰਾ ਸਾਹਿਬ ਭਾਈਆ ਜੈ ਰਾਮ ਜੀ ਦੇ ਪਿਤਾ ਜੀ ਬਾਬਾ ਪਰਮਾਨੰਦ ਜੀ ਬੋਲੇ ਤੇ ਕੀ ਆਖਦੇ ਨੇ?
ਵਿਦਾ ਦੇਹੁ ਅਬ ਕੇ ਪੋਹਰ ਪੁਰ ਆਵਈ।
ਕਹਿੰਦੇ ਕਿ ਜੈ ਰਾਮ ਹੁਣ ਇਹਨਾਂ ਨੂੰ ਤੁਸੀਂ ਵਿਦਾ ਕਰਕੇ ਆਓ, ਹੁਣ ਇਹਨਾਂ ਦਾ ਜਾਣਾ ਜ਼ਰੂਰੀ ਹੈ ਤੇ ਫੇਰ ਮੁੜ ਕੇ ਆ ਜਾਣਗੇ।
ਭਗਨੀ ਕੋ ਲੇਨ ਮਾਤਾ ਪਿਤਾ ਨੇ ਪਠਾਏ ਹੈ।
ਆਪਣੀ ਭੈਣ ਨੂੰ ਲੈਣ ਵਾਸਤੇ ਆਏ ਤੇ ਮਾਤਾ ਪਿਤਾ ਨੇ ਬੇਬੇ ਨਾਨਕੀ ਨੂੰ ਲਿਜਾਣ ਵਾਸਤੇ ਭੇਜਿਆ ਹੈ ਤੇ ਹੁਣ ਇਹਨਾਂ ਨੂੰ ਜਾਣ ਦਿਓ।
ਜਾਨੋ ਜੋਗ ਜਾਨੋ ਅਬ ਨਹੀਂ ਪੁਨ ਜਾਵਈ।
ਤੇ ਕਹਿੰਦੇ ਹੁਣ ਇਹਨਾਂ ਦਾ ਜਾਣਾ ਯੋਗ ਹੈ, ਹੁਣ ਇਹਨਾਂ ਦਾ ਜਾਣਾ ਜ਼ਰੂਰੀ ਹੈ, ਫੇਰ ਵਾਪਸ ਦੁਬਾਰਾ ਆ ਜਾਣਗੇ, ਫਿਰ ਇੱਥੇ ਰੁਕ ਜਾਣਗੇ।
ਯਾ ਵਿਧ ਵਿਚਾਰ ਕੀਨ ਸਭਨ ਕੋ ਬਿਦਾ ਦੀਨ।
ਤੇ ਇਸ ਤਰ੍ਹਾਂ ਭਾਈ ਜਦੋਂ ਆਪਸ ਦੇ ਵਿੱਚ ਪਿਤਾ ਜੀ ਦੀ ਬਾਬਾ ਪਰਮਾਨੰਦ ਜੀ ਸਮਝਾਇਆ, ਜਦੋਂ ਇਹ ਸਿੱਖਿਆ ਦਿੱਤੀ, ਸੇਧ ਦਿੱਤੀ, ਤੇ ਉਸ ਵੇਲੇ ਫੇਰ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ ਭਾਈ ਜੈ ਰਾਮ ਜੀ, ਭਾਈਆ ਜੈ ਰਾਮ ਜੀ ਤਿਆਰ ਹੋਏ, ਬਈ ਠੀਕ ਹੈ, ਜਾਓ ਆਪ ਜੀ।
ਚਲੇ ਤਲਵੰਡੀ ਮਾਰਗ ਸੁੰਦਰ ਸੁਹਾਵਈ।
ਤੇ ਸੋਹਣੇ ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਤਲਵੰਡੀ ਨੂੰ ਚੱਲ ਪਏ ਰਸਤੇ ਰਸਤੇ।
ਬੇਟੀ ਕੁਲ ਕੇਤ ਆਏ ਸੁਸਾ ਕੇ ਸਮੇਤ ਨਿਜ।
ਹਾਂ, ਭੈਣ ਨੂੰ ਨਾਲ ਲੈ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਘਰ ਆਏ ਆਪਣੇ,
ਨਿਜ ਪ੍ਰਵੇਸ਼ੇ ਨਿਕੇਤ ਮਾਤ ਅੰਗ ਮੈਂ ਨਮਾਵਈ।
ਹਾਂ ਪਰਵੇਸ਼ੇ ਨਕੇਤ ਜਦੋਂ ਘਰ ਵੜੇ ਤੇ ਮਾਂ ਦੀ ਖੁਸ਼ੀ ਦੁੱਗਣੀ ਚੌਗਣੀ ਹੋ ਗਈ। ਉਹ ਖੁਸ਼ੀ ਮਾਂ ਦੀ ਸਮਾਈ ਨਹੀਂ ਜਾ ਰਹੀ ਅੰਗਾਂ ਵਿੱਚ।
ਸਵਈਆ। ਰਾਏ ਸੁਨਿਓ ਨਿਜ ਬਲਭ ਆਵਨ। ਰਾਏ ਸੁਨਿਓ ਨਿਜ ਬਲਭ ਆਵਨ, ਦਾਸ ਪਠਾਵਨ ਕੀਨ ਤਦਾਈ।
ਤੇ ਜਦੋਂ ਇਧਰ ਰਾਏ ਬੁਲਾਰ ਨੂੰ ਪਤਾ ਲੱਗਾ ਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆ ਗਏ, ਆਪਣੀ ਭੈਣ ਬੇਬੇ ਨਾਨਕੀ ਨੂੰ ਲੈਣ ਗਏ ਸਨ, ਪਤਾ ਸੀ ਰਾਏ ਜੀ ਨੇ ਭੇਜਿਆ। ਜਦੋਂ ਪਤਾ ਲੱਗਾ ਹੈ ਮਹਾਰਾਜ ਆਏ ਨੇ, ਤੁਰੰਤ ਇੱਕ ਦਾਸ ਭੇਜਿਆ ਹੈ।
ਲੀਨ ਬੁਲਾਏ ਸੋ ਪਾਸ ਬਿਸਾਏ, ਹਿਰਦੈ ਸੁਖ ਪਾਏ ਅੱਖੀ ਭਰ ਆਈ।
ਤੇ ਉਸ ਵੇਲੇ ਰਾਏ ਬੁਲਾਰ ਦੇ ਕੋਲ ਜਦੋਂ ਮਹਾਰਾਜ ਪਹੁੰਚੇ, ਰਾਏ ਬੁਲਾਰ ਨੇ ਮਹਾਰਾਜ ਨੂੰ ਕੋਲ ਬਿਠਾਇਆ ਹੈ। ਪਾਤਸ਼ਾਹ ਜੀਆਂ ਦਾ ਦਰਸ਼ਨ ਕਰਦਾ ਹੈ, ਕੋਲ ਬਿਠਾ ਕਰਕੇ ਤੇ ਮਹਾਰਾਜ ਦਾ ਦਰਸ਼ਨ ਕਰਦਿਆਂ ਕਰਦਿਆਂ ਇਹਦੇ ਨੇਤਰ ਭਰ ਆਏ।
ਪ੍ਰੇਮ ਸੋ ਬੂਝ ਸਰੀਰ ਅਪੀਰ ਕੀ ਪ੍ਰੀਤ ਨਵੀਨ ਕਰੀ ਅਧਿਕਾਈ।
ਬੜਾ ਹੀ ਪ੍ਰੇਮ ਕਰਦਾ ਮਹਾਰਾਜ, ਬੜਾ ਸਨੇਹ ਕਰਦਾ, ਪੁੱਛਦਾ, ਕਹਿੰਦਾ ਮਹਾਰਾਜ ਜੀ ਆਪ ਜੀ ਤੰਦਰੁਸਤ ਜੇ, ਸਰੀਰ ਦੀ ਸੁਧ ਦਿਓ, ਕੀ ਹਾਲ ਹੈ ਤੁਹਾਡਾ?
ਧੀਰ ਧੁਰੰਦਰ ਸ੍ਰੀ ਗੁਰ ਪੂਰਨ ਛਿਮ ਕਹੀ ਔ ਜੈ ਰਾਮ ਵਡਾਈ।
ਤੇ ਉਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਵੱਡੀ ਬਖਸ਼ਿਸ਼ ਹੈ, ਧਰ ਕਹਿੰਦੇ ਧੀਰਜ ਨੂੰ ਧਾਰਨ ਵਾਲੇ ਪਾਤਸ਼ਾਹ, ਉਸ ਵੇਲੇ ਕਹਿਣ ਲੱਗੇ ਵੀ ਅਸੀਂ ਤੰਦਰੁਸਤ ਹਾਂ ਤੇ ਜਸ ਕੀਤਾ ਹੈ। ਭਾਈਆ ਜੈ ਰਾਮ ਜੀ ਦੇ ਬਾਰੇ ਵਿੱਚ ਦੱਸਣਾ ਕੀਤਾ।
ਦੋਹਰਾ। ਸਦਨ ਅਏ ਦੁਖ ਕਦਨ ਪੁੰਜ ਜਿਨ ਤੇ ਮਦਨ ਲਜਾਏ।
ਘਰ ਆਏ ਮਹਾਰਾਜ ਰਾਏ ਬੁਲਾਰ ਜੀ ਨੂੰ ਮਿਲ ਕਰਕੇ ਜਦੋਂ ਘਰ ਆਏ, ਕਵੀ ਜੀ ਕਹਿੰਦੇ ਐਸੇ ਪਾਤਸ਼ਾਹ ਸ਼ੋਭਾ ਪਾ ਰਹੇ ਕਿ ਜਿਨ੍ਹਾਂ ਨੂੰ ਵੇਖ, ਜਿਨ੍ਹਾਂ ਦੀ ਸੁੰਦਰਤਾ ਤੋਂ ਕਾਮਦੇਵ ਵੀ ਲਜਾਵਾਨ ਹੁੰਦਾ ਹੈ।
ਰਦਨ ਕੁੰਦ ਕੰਦਲ ਅਨੰਗ ਮੰਦ ਮੰਦ ਗਤ ਪਾਏ।
ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਜਿਹੜੇ ਬੜੇ ਸੋਹਣੀ ਧੀਮੀ ਧੀਮੀ ਚਾਲ ਦੇ ਵਿੱਚ ਚੱਲਦੇ ਨੇ, ਜਿਨ੍ਹਾਂ ਦੀ ਠੋਡੀ ਬੜੀ ਸੋਹਣੀ ਸੁੰਦਰ ਹੈ।
ਕਬਿਤ ਸੁੰਦਰ ਬਦਨ ਪਰ ਤਨਕ ਸ਼ਮਸ਼ ਮਸ ਮਾਨੁ ਸ਼ਿੰਗਾਰ ਨਿਜ ਰੂਪ ਪ੍ਰਗਟਾਵਈ।
ਸੁੰਦਰ ਬਦਨ ਪਰ ਤਨਕ ਸ਼ਮਸ਼ ਮਸ। ਹੁਣ ਕਵੀ ਜੀ ਦੱਸ ਰਹੇ, ਕਹਿੰਦੇ ਕਿ ਸੋਹਣਾ ਸਰੂਪ ਹੈ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ, ਤੇ ਤਨਕ ਸ਼ਮਸ਼ ਬਸ, ਤਨਕ ਥੋੜਾ ਜਿਹਾ ਕਹਿੰਦੇ ਦਾੜਾ ਮਹਾਰਾਜ ਦੇ ਪ੍ਰਕਾਸ਼ ਹੋਣ ਲੱਗਾ, ਠੋਡੀ ਦੇ ਉੱਤੇ ਦਾੜੇ ਦੇ ਕੇਸ ਆਉਣ ਲੱਗ ਪਏ ਨੇ।
ਮਾਨ ਹੋ ਸ਼ਿੰਗਾਰ ਨਿਜ ਰੂਪ ਪ੍ਰਗਟਾਵਈ।
ਮਾਨੋ ਕਿ ਸ਼ਿੰਗਾਰ ਨੇ ਆਪਣਾ ਰੂਪ ਧਾਰਨ ਕਰ ਲਿਆ ਹੋਵੇ।
ਕੀਦੋ ਸਸ ਪਾਸ ਚਹਿ ਪਰਸਿਓ ਤਮਸ ਜਸ।
ਹਾਂ, ਕਹਿੰਦੇ ਕਿਦੋਂ ਸੱਸ ਪਾਸ, ਕਹਿੰਦੇ ਮਾਨੋ ਕਿ ਜਿਵੇਂ ਚੰਦਰਮਾ ਦੇ ਕੋਲ ਥੋੜਾ ਜਿਹਾ ਹਨੇਰਾ ਪਸਰਨਾ ਚਾਹ ਰਿਹਾ ਹੈ।
ਚਹਿ ਪਸਰਿਓ ਤਮਸ ਜਸ ਕੀਦੋ ਮੁਖ ਸਰਸ ਪੈ ਮਧੁਪ ਸੁਹਾਵਈ।
ਤੇ ਕਹਿੰਦੇ ਇਸ ਤਰ੍ਹਾਂ ਮਹਾਰਾਜ ਦੇ ਉਹ ਸੋਹਣਾ ਦਾੜਾ ਉਸ ਠੋਡੀ ਦੇ ਉੱਤੇ ਸ਼ੋਭਾ ਪਾ ਰਿਹਾ ਹੈ।
ਭੁਜਾ ਹੈ ਪ੍ਰਲੰਬ ਭਾਰੀ ਉਨਤ ਸਿਕੰਤ ਚਾਰੀ।
ਲੰਮੀਆਂ ਬਾਹਾਂ ਨੇ ਸਤਿਗੁਰਾਂ ਦੀਆਂ ਤੇ ਉੱਚੇ ਕੰਧੇ ਹਨ ਮੋਢੇ।
ਦਇਆ ਭਰੀ ਨੈਣ ਕੋਰ ਚਿੱਤ ਕੋ ਚੁਰਾਵਈ।
ਤੇ ਜਿਹਦੇ ਵੱਲ ਪਾਤਸ਼ਾਹ ਮਹਾਰਾਜ ਸੋਹਣੇ ਨੇਤਰਾਂ ਦੇ ਨਾਲ ਕਹਿੰਦੇ ਤਿਰਛੀ ਨਜ਼ਰ ਕਰਕੇ ਵੇਖ ਲੈਂਦੇ, ਚਤੁਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀਨੋ। ਉੱਥੇ ਕਿਰਪਾ ਨਹੀਂ ਹੈ, ਕਿਰਪਾ ਅੱਧਾ ਰਾਰਾ। ਉਹ ਉਹ ਉਪਮਾ ਦੱਸ ਰਹੇ ਕਵੀ ਜੀ, ਕਹਿੰਦੇ ਆਪਣੇ ਸੋਹਣੇ ਨੇਤਰਾਂ ਦੇ ਕੋਨਿਆਂ ਦੇ ਨਾਲ ਜਿਹਦੇ ਵੱਲ ਮਹਾਰਾਜ ਤਿਰਛੀ ਨਜ਼ਰ ਕਰ ਵੇਖਦੇ ਹਨ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਹਾਂਜੀ,
ਕੁੰਡਲ ਕਪੋਲ ਪਰ ਚਮਕਤ ਲੋਲ ਭਏ।
ਤੇ ਸੋਹਣੇ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਕੁੰਡਲ ਨੇ ਜਿਹੜੇ ਕੰਨਾਂ ਦੇ ਵਿੱਚ ਪਾਏ ਹੋਏ, ਉਹ ਗੱਲਾਂ ਦੇ ਉੱਤੇ ਬੜੇ ਚੰਚਲ ਹੋ ਰਹੇ, ਹਿੱਲਦੇ ਸੋਹਣੇ ਲੱਗਦੇ ਨੇ।
ਚਿਬੁਕ ਅਮੋਲ ਛਬ ਹੇਰ ਤੇ ਲੁਭਾਵਈ।
ਤੇ ਸੋਹਣਾ ਮਹਾਰਾਜ ਦਾ ਉਹ ਚਿਹਰਾ, ਸਤਿਗੁਰਾਂ ਦੀ ਸੋਹਣੀ ਠੋਡੀ ਜਿਹਦੇ ਉੱਤੇ ਥੋੜਾ ਜਿਹਾ ਦਾੜਾ ਪ੍ਰਕਾਸ਼ ਹੋ ਰਿਹਾ, ਤੇ ਉਸ ਵੇਲੇ ਉਹਨੂੰ ਵੇਖ ਜਿਹੜਾ ਵੀ ਇੱਕ ਵਾਰ ਤੱਕਦਾ ਹੈ, ਮੋਹਿਆ ਜਾਂਦਾ ਹੈ।
ਸਵਈਆ। ਰਾਗ ਵਿਨੋਦ ਤੇ ਬ੍ਰਿਤ ਨਿਰੋਧਨ ਆਦ ਤੇ ਰੀਤ ਸਦਾ ਜਿਨ ਕੀ।
ਸ਼ੁਰੂ ਤੋਂ ਜਿਨ੍ਹਾਂ ਦੀ ਰੀਤ ਹੈ, ਜਿਨ੍ਹਾਂ ਨੂੰ ਕਹਿੰਦੇ ਕਵੀ ਜੀ ਰਾਗ ਰਾਗ ਵਿਰੋਧ ਤੇ ਬ੍ਰਿਤ ਨਿਰੋਧਨ, ਵੱਖਰੀ ਹੈ ਬਿਰਤੀ, ਉਹਨਾਂ ਦੇ ਨਾਲ ਜੁੜਦੀ ਨਹੀਂ ਹੈ। ਨਾ ਖੁਸ਼ੀ ਦੇ ਵਿੱਚ ਖੁਸ਼ ਹੁੰਦੇ ਨੇ ਤੇ ਨਾ ਹੀ ਗਮੀ ਦੇ ਵਿੱਚ ਦੁੱਖ ਕਰਦੇ ਮਹਾਰਾਜ ਜੀ।
ਛੁਐ ਨਾ ਸਕੈ ਹਰ ਖੰਗ ਮਨ ਸ਼ੋਕ ਦ્વੈ ਜਿਉ ਦਰ ਕੰਜ ਜਲੰਕਨ ਕੀ।
ਨਾ ਹੀ ਖੁਸ਼ੀ ਤੇ ਨਾ ਹੀ ਗਮੀ ਜਿਹੜੇ ਪਾਤਸ਼ਾਹ ਨੂੰ ਛੂਹ ਵੀ ਸਕਦੀ ਨਹੀਂ ਹੈ। ਕਿਵੇਂ ਨਹੀਂ ਛੂਹ ਸਕਦੀ? ਜਿਵੇਂ ਕਮਲ ਦੇ ਫੁੱਲ ਦੇ ਪੱਤਿਆਂ ਦੇ ਉੱਤੇ ਪਿਆ ਪਾਣੀ ਪਿਆ ਤੇ ਫੁੱਲ ਦੇ ਪੱਤਿਆਂ ਦੇ ਉੱਤੇ ਹੁੰਦਾ ਹੈ, ਪਰ ਉਹਨੂੰ ਛੂੰਹਦਾ ਨਹੀਂ ਹੈ। ਥੋੜੀ ਜਿਹੀ ਹਵਾ ਲੱਗਦੀ ਹੈ, ਉਹ ਮਣਕੇ ਪਾਣੀ ਦੇ ਬਿਖਰ ਜਾਂਦੇ।
ਏਕ ਸੇ ਆਨੰਦ ਮੈਂ ਮਗਨੰ ਜਗ ਤਾਰਨ ਲੀਨ ਕਰੇ ਤਿਨ ਕੀ।
ਤੇ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੀ ਇੱਕ ਸਮਾਨ ਆਨੰਦ ਦੇ ਵਿੱਚ ਮਗਨ ਰਹਿਣ ਵਾਲੀ ਖੇਡ ਹੈ, ਜੱਗ ਤਾਰਨ ਵਾਸਤੇ ਪਾਤਸ਼ਾਹ ਸੋਹਣੀ ਲੀਲਾ ਕਰ ਰਹੇ ਨੇ।
ਐਸੇ ਗੁਰੂ ਕੀ ਜੋ ਸਤ ਸੰਗਤ ਸੇਵਤ ਕਿਆ ਉਪਮਾ ਤਿਨ ਕੀ।
ਐਸੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੂੰ ਭਾਈ ਜਿਹੜਾ ਸਿਮਰਦਾ ਹੈ, ਜਿਹੜਾ ਸੇਵਦਾ ਹੈ, ਜਿਹੜਾ ਕਹਿੰਦਾ ਹੈ ਧੰਨ ਗੁਰੂ ਨਾਨਕ, ਉਹਦੀ ਵਡਿਆਈ, ਉਹਦਾ ਜਸ ਨਹੀਂ ਕੀਤਾ ਜਾ ਸਕਦਾ।
ਦੋਹਰਾ। ਉਦਾਸੀਨ ਬ੍ਰਿਤ ਮੈਂ ਸਦਾ ਸ਼੍ਰੀ ਬੇਦੀ ਕੁਲ ਕੇਤ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜਿਹੜੇ ਸਦਾ ਹੀ ਉਦਾਸੀਨ ਕਵਾਂਗੇ, ਉਦਾਸ ਰਹਿੰਦੇ, ਆਪਣੀ ਮਾਨੋ ਕਿ ਪਾਤਸ਼ਾਹ ਆਪਣੀ ਮੌਜ ਵਿੱਚ ਵਿਚਰਦੇ ਹਨ।
ਅਸਬਿਦ ਦਿਵਸ ਬਿਤਾਵਈ ਜਗ ਤਾਰਨ ਕੇ ਹੇਤ।
ਜਗਤ ਨੂੰ ਤਾਰਨ ਵਾਲੇ ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਭਾਈ ਇਸ ਤਰ੍ਹਾਂ ਆਪਣਾ ਸਮਾਂ ਬਤੀਤ ਕਰ ਰਹੇ ਨੇ।
ਕਬਿਤ। ਬਹੁਰੋ ਜਹ ਰਾਮ ਚੱਲ ਆਇਓ ਸਸੁਰਾਰ ਧਾਮ।
ਭਾਈਆ ਜੈ ਰਾਮ ਜੀ ਆਪਣੇ ਸਹੁਰਿਆਂ ਦੇ ਘਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਆਏ ਨੇ।
ਜਾ ਕੋ ਅਭਿਰਾਮ ਵੇਖ ਲੇਹ ਹਿਤ ਨਾਨਕੀ।
ਤੇ ਜਿਹੜੇ ਸੋਹਣੇ ਸਰੂਪ ਵਾਲੇ ਬੇਬੇ ਨਾਨਕੀ ਜੀ, ਜਿਨ੍ਹਾਂ ਦੇ ਨਾਲ ਇਹਨਾਂ ਦਾ ਵਿਆਹ ਹੋਇਆ, ਭਾਈਆ ਜੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਤੇ ਬੇਬੇ ਨਾਨਕੀ ਨੂੰ ਲੈਣ ਵਾਸਤੇ ਆਏ ਨੇ।
ਸੁਨ ਕੇ ਬੁਲਾਰ ਨੇ ਬੁਲਾਏ ਪਠਾ ਤਤਕਾਲ।
ਰਾਏ ਬੁਲਾਰ ਨੂੰ ਪਤਾ ਲੱਗਾ ਕਿ ਜੈ ਰਾਮ ਜੀ ਆਏ ਨੇ ਤੇ ਰਾਏ ਬੁਲਾਰ ਨੇ ਭਾਈਆ ਜੈ ਰਾਮ ਜੀ ਨੂੰ ਆਪਣੇ ਕੋਲ ਸੱਦਿਆ
ਆਏ ਮਿਲਿਓ ਭਲੀ ਰੀਤ ਕਰੀ ਸਨਮਾਨ ਕੀ।
ਤੇ ਆਖਿਆ ਵੀ ਸਾਡੇ ਕੋਲ ਆਇਆ ਜੇ, ਆ ਕਰਕੇ ਮਿਲਿਆ ਜੇ।
ਕੁਸ਼ਲ ਪ੍ਰਸੰਗ ਕਰ ਹਿਰਦੈ ਮੈਂ ਆਨੰਦ ਧਰ।
ਤੇ ਬੜਾ ਪ੍ਰਸੰਨ ਹੋਇਆ ਰਾਏ ਬੁਲਾਰ। ਜਦੋਂ ਜੈ ਰਾਮ ਜੀ ਗਏ ਮਿਲਣ ਵਾਸਤੇ, ਉਹਨਾਂ ਨੂੰ ਹਾਲ ਚਾਲ ਪੁੱਛਿਆ, ਪਰਿਵਾਰ ਦਾ ਪੁੱਛਿਆ, ਹੋਰ ਕੰਮਕਾਰ ਬਾਰੇ ਬਚਨ ਕੀਤੇ।
ਬੋਲਿਓ ਸਮਝਾਹਿ ਹਿਤ ਬਿਤ ਗਤ ਨਾਨਕੀ।
ਤੇ ਮੁਕਤੀ ਦਾਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਬਾਰੇ ਵਿੱਚ ਹੁਣ ਸਮਝਾਉਣ ਵਾਸਤੇ ਰਾਏ ਬੁਲਾਰ ਜੈ ਰਾਮ ਜੀ ਨੂੰ ਆਖ ਰਿਹਾ ਹੈ।
ਕਲਾਵਾਨ ਨਾਨਕ ਸੁਜਾਨ ਕੋ ਤੂੰ ਭਲੇ ਮਾਨ।
ਕਹਿੰਦੇ ਕਲਾਵਾਨ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ, ਬੜੀ ਵੱਡੀ ਸੋਝੀ ਸਮਝ ਦੇ ਮਾਲਕ ਹਨ, ਉਹਨਾਂ ਦੇ ਨਾਲ ਤੁਸੀਂ ਇਹ ਪ੍ਰੇਮ ਰੱਖਿਆ ਜੇ।
ਕਲ ਹੈ ਕਰਤ ਕਾਲੁ ਸਮਝ ਨ ਸਿਆਨ ਕੀ।
ਤੇ ਕਹਿੰਦੇ ਉਹ ਕਾਲੂ ਹੈ ਜਿਹੜਾ, ਇਹ ਲੜਦਾ ਰਹਿੰਦਾ ਗੁਰੂ ਨਾਨਕ ਸਾਹਿਬ, ਉਹਨੂੰ ਸਮਝ ਨਹੀਂ ਹੈ, ਗਿਆਨ ਨਹੀਂ ਹੈ।
ਮੇਰੋ ਕਹਿਓ ਮਾਨ ਨਿਜ ਰਾਖੋ ਘਰ ਮਾਨ ਸਨ।
ਤੇ ਕਹਿੰਦੇ ਤੁਸੀਂ ਇੰਜ ਕਰੋ, ਮੇਰਾ ਕਿਹਾ ਮੰਨੋ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਤੁਸੀਂ ਆਪਣੇ ਘਰ ਰੱਖ ਲਿਆ ਜੇ।
ਉਤੇ ਕਿਤ ਥਾਨ ਬਿਤ ਵਿਆਹ ਕੇ ਮਿਲੀਜੀਏ।
ਹਾਂ, ਤੇ ਉੱਥੇ ਹੀ ਰੱਖ ਕੇ ਆਪਣੇ ਕੋਲ ਉੱਥੇ ਹੀ ਕਿਸੇ ਕਾਰੋਬਾਰ ਵਿੱਚ ਲਾ ਦਿਆ ਜੇ।
ਸੇਵ ਸਭ ਭਾਂਤ ਸੋ ਮਿਟਾਏ ਮਨ ਭਰਾਤ ਮੀਤ।
ਤੇ ਕਹਿੰਦੇ ਜਦੋਂ ਆਪਣੇ ਕੋਲ ਰੱਖੋਗੇ ਤੇ ਭਰਮ ਛੱਡ ਕੇ ਤੇ ਪ੍ਰੇਮ ਦੇ ਨਾਲ ਮਹਾਰਾਜ ਦੀ ਸੇਵਾ ਕਰਿਆ ਜੇ।
ਭੂਲ ਹੂੰ ਨ ਪ੍ਰਤਕੂਲ ਹੋਨ ਮਤ ਕੀਜੀਏ।
ਭੁੱਲ ਕੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਉਲਟ ਨਾ ਹੋਇਆ ਜੇ।
ਸਵਾਰਥ ਪ੍ਰਮਾਰਥ ਮੈਂ ਜਨਮ ਪਦਾਰਥ ਕੋ।
ਤੇ ਕਹਿੰਦੇ ਸਵਾਰਥ ਪਰਮਾਰਥ ਮੈਂ, ਪਰਮਾਰਥ ਦਾ ਜਿਹੜਾ ਰਸਤਾ ਹੈ ਉਹਦੇ ਵਿੱਚ ਜਨਮ ਪਦਾਰਥ ਕੋ, ਜਿਹੜਾ ਇਹ ਜਨਮ ਹੈ ਪਦਾਰਥਾਂ ਦੇ ਵਿੱਚ ਲੱਗਾ ਹੋਇਆ।
ਚਾਹੋ ਜਿਸ ਕਾਰ ਥਾਕੋ ਕੇ ਲਖ ਲੀਜੀਏ।
ਤੇ ਕਹਿੰਦੇ ਫਿਰ ਸਮਝ ਲਿਆ ਜੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸੇਵਾ ਦੇ ਵਿੱਚ ਲੱਗ ਗਏ, ਜਨਮ ਸਫਲਾ ਹੋ ਜਾਏਗਾ, ਸਕਾਰਥਾ ਹੋ ਜਾਵੇਗਾ।
ਏਕ ਤੋ ਕਹਿਨ ਮੇਰੋ ਦੂਜੇ ਸੰਬੰਧ ਤੇਰੋ।
ਇੱਕ ਤੇ ਮੇਰਾ ਇਹ ਕਹਿਣਾ ਹੈ, ਮੈਂ ਸਮਝਾ ਰਿਹਾ ਹਾਂ, ਤੁਹਾਨੂੰ ਕਹਿ ਰਿਹਾ ਹਾਂ। ਫਿਰ ਦੂਜਾ ਤੁਹਾਡਾ ਸਿੱਧਾ ਸੰਬੰਧ ਹੈ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ।
ਤੀਜੇ ਨਿਜ ਭਲਾ ਹੇਰੋ ਸੇਵਾ ਮੈਂ ਪ੍ਰਸੀਜੀਏ।
ਤੇ ਤੀਜਾ ਇਹ ਸਮਝ ਲਓ, ਜੇ ਸੇਵਾ ਦੇ ਵਿੱਚ ਮਹਾਰਾਜ ਦੇ ਲੱਗ ਜਾਓਗੇ ਤੇ ਤੁਹਾਡਾ ਪਾਰ ਉਤਾਰਾ ਹੋ ਜਾਏ, ਤੁਹਾਡਾ ਭਲਾ ਹੋ ਜਾਵੇਗਾ। ਤੇ ਬੇਨਤੀ ਕਰਦੇ ਹਾਂ, ਅੱਗੇ ਇਤਿਹਾਸ ਵਿੱਚ ਆਵੇਗਾ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਵੱਡੀਆਂ ਰਹਿਮਤਾਂ ਬਰਕਤਾਂ ਵਰਤਾਉਣਗੇ, ਵੱਡੇ ਕੌਤਕ ਕਰਨਗੇ, ਤੇ ਭਾਈਆ ਜੈ ਰਾਮ ਜੀ ਬੇਬੇ ਨਾਨਕੀ ਜੀ ਦੇ ਕੋਲ ਬੈਠੇ ਹੋਏ ਉਸ ਵੇਲੇ ਇਹ ਬਚਨ ਕਰਦੇ ਇਤਿਹਾਸ ਵਿੱਚ ਆਵੇਗਾ ਅੱਗੇ ਚੱਲ ਕੇ। ਕਹਿੰਦੇ ਕਿ ਜਦੋਂ ਇਸ ਸੰਸਾਰ ਦੇ ਉੱਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਤੇ ਬੇਬੇ ਨਾਨਕੀ ਦੇ ਪਿਆਰ ਦੀ ਬਾਤ ਪਿਆ ਕਰੇਗੀ, ਉਦੋਂ ਮੈਨੂੰ ਵੀ ਕੋਈ ਯਾਦ ਕਰਿਆ ਕਰੇ, ਉਦੋਂ ਮੈਨੂੰ ਵੀ ਸਨਮਾਨ ਮਿਲਿਆ ਕਰੇਗਾ। ਫੇਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਭਾਈਆ ਜੈ ਰਾਮ ਜੀਆਂ ਦੇ ਘਰ, ਬੇਬੇ ਨਾਨਕੀ ਦੇ ਘਰ ਕਿਵੇਂ ਜਾਣਗੇ, ਇਹ ਪ੍ਰਸੰਗ ਅਗਲੇ ਪ੍ਰਕਰਣਾਂ ਅੰਦਰ ਆਪਾਂ ਸਰਵਣ ਕਰਾਂਗੇ। ਭਾਈਆ ਜੈ ਰਾਮ ਜੀ ਘਰ ਰਹਿ ਕਰਕੇ ਪਿਤਾ ਜੀਆਂ ਦੇ ਪਾਸ, ਸਤਿਗੁਰਾਂ ਦੇ ਪਾਸ ਬੇਬੇ ਜੀ ਨੂੰ ਲੈ ਕਰਕੇ ਚਲੇ ਜਾਣਗੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਇੱਕ ਹੋਰ ਅਚਰਜ ਕੌਤਕ ਵਿਖਾਣਾ ਹੈ, ਉਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। ਗੁਰੂ ਕਾ ਪਾਵਨ ਇਤਿਹਾਸ ਵਿਚਾਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ ਮੋਹਿ ਦਇਆ ਧਾਰ, ਅੰਧ ਕੂੜ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਫਾਹੇ ਕਾਟੇ ਮਿਟਹਿ ਗਵਨ ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ ਮਿਲਨ ਮਿਟੇ ਨਿਤ ਨੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।